A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਬਾਬਾ ਝਾੜ ਵਾਲਾ ਕੁਰਾਲੀ, ਸੋ ਇਸ ਸਥਾਨ ਤੇ ਅੱਜ ਅਸੀਂ ਮੌਜੂਦ ਹਾਂ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਅੱਜ ਵੀ ਇੱਥੇ ਸਾਲਾਨਾ ਭੰਡਾਰਾ ਸ਼ਿਵਰਾਤਰੀ ਨੂੰ ਮੁੱਖ ਰੱਖਦਿਆਂ ਮਨਾਇਆ ਜਾ ਰਿਹਾ ਹੈ। ਸੋ ਤੁਹਾਨੂੰ ਇੱਥੋਂ ਦੀਆਂ ਸਾਰੀਆਂ ਝਲਕੀਆਂ ਵੀ ਦਿਖਾਉਂਦੇ ਹਾਂ। ਸੋ ਇੱਥੇ ਜੋ ਲੰਗਰ ਲੱਗੇ ਹੋਏ ਨੇ, ਬ੍ਰੈਡ ਪਕੌੜਿਆਂ ਦੇ ਲੰਗਰ, ਕੜ੍ਹੀ ਚਾਵਲ ਦੇ ਲੰਗਰ, ਰੋਟੀ ਪ੍ਰਸ਼ਾਦਾ ਅਤੇ ਗੋਲ ਗੱਪਿਆਂ ਦਾ ਵੀ ਇੱਥੇ ਲੰਗਰ ਲੱਗਿਆ ਹੋਇਆ ਹੈ। ਸੋ ਤੁਹਾਨੂੰ ਇੱਥੋਂ ਦੀਆਂ ਸਾਰੀਆਂ ਝਲਕੀਆਂ ਵੀ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ। ਤੇ ਆਓ ਫਿਰ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ।
ਮੇਰੇ ਮਨ ਕਾ ਮੋਹਨ ਤੂੰ ਦਿਲਦਾਰ ਹੈ।
तुझको अपना मान लिया है, तुझको अपना मान लिया है, जीवन तेरे नाम किया है। तुझको अपना मान लिया है, ये जीवन तेरे नाम किया है। तेरे हाथ में जीवन की पतवार है, तेरे हाथ में जीवन की पतवार है, मेरे मन का मोहन तू दिलदार है, काली कमली वाला।
ਵੀਰ ਜੀ, ਆਪਣਾ ਸ਼ੁਭ ਨਾਮ ਜੀ?
ਕਾਲਾ ਕੁਮਾਰ ਹੈ ਜੀ।
ਜੀ, ਸੋ ਕਾਲਾ ਕੁਮਾਰ ਜੀ, ਅੱਜ ਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਬਾਬਾ ਝਾੜ ਵਾਲਾ ਦੇ ਸਥਾਨ ਤੇ।
ਹਾਂਜੀ ਹਾਂਜੀ।
ਸੋ ਇਹ ਗੋਲ ਗੱਪਿਆਂ ਦਾ ਲੰਗਰ ਲਗਾਇਆ ਗਿਆ, ਇਹ ਤੁਹਾਡੇ ਵੱਲੋਂ ਲੱਗਿਆ ਹੋਇਆ ਸਾਰਾ ਹੀ?
ਹਾਂਜੀ ਹਾਂਜੀ, ਇਹ ਬੱਚੇ ਆਪਣੇ ਕਹਿੰਦੇ ਸੀ, ਕਹਿੰਦੇ ਵੀ ਡੈਡੀ ਸ- ਲੰਗਰ ਲਾਣਾ ਹੈਗਾ ਮੰਦਰ ਦੇ ਝਾੜ ਵਾਲੇ ਤੇ ਵੀ ਸੇਵਾ ਗੋਲ ਗੱਪੇ ਲਾਣੀ ਜੀ ਆਪਾਂ ਨੇ।
ਜੀ। ਓਕੇ, ਵਾਹ ਜੀ ਵਾਹ, ਇਹ ਪਹਿਲੀ ਵਾਰ ਮੈਨੂੰ ਲੱਗਦਾ ਲੱਗਿਆ।
ਹਾਂਜੀ ਹਾਂਜੀ। ਪਹਿਲੀ ਵਾਰੀ, ਪਹਿਲੀ ਵਾਰੀ ਲਾਇਆ ਜੀ।
ਹੈ ਨਾ ਜੀ?
ਹਾਂਜੀ, ਲਾ ਕੇ ਘਰ ਆਏ ਵੀਰ ਜੀ ਆਪਣਾ।
ਠੀਕ ਹੈ ਜੀ।
ਹੂੰ।
ਸੋ ਵੈਸੇ ਵੀ ਕਦੇ ਕਿਤੇ ਮਤਲਬ ਕਿ ਬਹੁਤ ਘੱਟ ਦੇਖਣ ਨੂੰ ਮਿਲਦੇ ਆ ਇਦਾਂ ਦੇ ਲੰਗਰ ਮਤਲਬ ਕਿ ਧਾਰਮਿਕ ਸਥਾਨਾਂ ਤੇ।
ਹਾਂਜੀ ਹਾਂਜੀ।
ਹਾਂਜੀ, ਸੋ ਕਿੰਨਾ ਕੁ ਮਤਲਬ ਕਿ ਅੱਜ ਫੇਰ ਲੱਗ ਜੂ ਗੋਲ ਗੱਪਾ ਤੁਹਾਡਾ?
ਗੋਲ ਗੱਪਾ ਪੰਦਰਾਂ ਕਿਲੋ ਆਪਣੇ ਕੋਲ ਜੀ।
ਪੰਦਰਾਂ ਕਿਲੋ ਕਿੰਨਾ ਹੋ ਗਿਆ ਜੀ?
ਤਿੰਨ ਹਜ਼ਾਰ ਗੋਲ ਗੱਪਾ ਹੋ ਗਿਆ ਜੀ।
ਤਿੰਨ ਤਿੰਨ ਤੇ ਤਿੰਨ ਹਜ਼ਾਰ ਦੇ ਉੱਪਰ ਜਾਰੀ ਹੋ ਗਿਆ।
ਹਾਂ, ਤਿੰਨ ਦੇ ਉੱਪਰ ਹੋ ਗਿਆ ਜੀ।
ਠੀਕ ਹੈ ਜੀ। ਸੋ ਪੂਰੀ ਸੰਗਤ ਜਾਣੀ ਦੀ ਅੱਜ ਫੇਰ ਭੁਗਤਾ ਦੂੰਗੇ।
ਭੁਗਤਾਉਂਗੇ, ਭੁਗਤਾਉਂਗੇ ਜੀ।
ਸੋ ਬੱਚੇ ਬੜੇ ਖੁਸ਼ ਹੋਣਗੇ ਜੀ।
ਉਹ ਜੇ ਵੀਰ ਜੀ ਹੋਰ ਲੈਣਾ ਪਿਆ ਤਾਂ ਹੋਰ ਵੀ ਆ ਜਾਊਗਾ ਮਾਲ ਜੀ ਆਪਣੇ ਕੋਲ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਸੋ ਪੂਰੀ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਲੱਗੇ ਹੋਏ ਆ, ਸੋ ਬੱਚੇ ਵੀ ਨਾਲ ਲੱਗੇ ਹੋਏ ਆ, ਹੈ ਜੀ।
ਹਾਂਜੀ ਹਾਂਜੀ। ਬੱਚੇ ਵੀ ਹਾਂ ਜੀ ਆ ਸੇ।
ਹਾਂ, ਸੋ ਬਹੁਤ ਵਧੀਆ ਗੱਲ ਹੈ ਜੀ। ਸੋ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਸ਼ਿਵਰਾਤਰੀ ਦੀਆਂ ਤੁਹਾਨੂੰ ਮੁਬਾਰਕਾਂ।
ਠੀਕ ਹੈ ਜੀ। ਅੱਗੇ ਨੂੰ ਜੇ ਹੋ ਸਕੇ ਅੱਗੇ ਨੂੰ ਵੱਧ ਚੜ੍ਹ ਕੇ ਹੋਰ ਕਰੂੰਗੇ ਜੀ।
ਵਾਹ ਜੀ ਵਾਹ, ਵਾਹ ਜੀ ਵਾਹ।
ਹੂੰ। ਇਹ ਪਹਿਲੀ ਵਾਰੀ ਸਟਾਰਟ ਹੀ ਕਰਿਆ ਜੀ ਆਪਾਂ ਨੇ ਕੰਮ ਜੀ।
ਜੀ,
ਅੱਗੇ ਨੂੰ ਪਰਮਾਤਮਾ ਨੇ ਬਾਬੇ ਨੇ ਸੁੱਖ ਰੱਖੇ, ਅੱਗੇ ਨੂੰ ਇਹਦੇ ਉੱਪਰ ਵਧਾ ਕੇ ਕੋਸ਼ਿਸ਼ ਕਰੂੰਗੇ ਵੀ ਵਧਾ ਕੇ ਕਰੀ ਜੀ ਆਪਾਂ।
ਵਧਾ ਕੇ ਕਰੀਏ ਜੀ।
ਹਾਂਜੀ ਹਾਂਜੀ।
Thank you ਜੀ, ਧੰਨਵਾਦ।
ਠੀਕ ਹੈ ਵੀਰ ਜੀ।
ਅ, ਕੀ ਨਾਮ ਹੈ ਤੁਹਾਡਾ?
ਅਮਰੀਲਾ ਕੁਮਾਰੀ।
ਜੀ, ਅੱਜ ਕਿਹੜੇ ਮੰਦਿਰ ਪਹੁੰਚੇ ਹੋ ਤੁਸੀਂ?
ਚਾਰ ਬੜਾ ਚਾਰ ਵਾਲੇ ਬਾਬਾ ਕੋਲ।
ਝਾੜ ਵਾਲੇ ਬਾਬਾ ਜੀ, ਠੀਕ ਹੈ।
ਹਾਂਜੀ।
ਤੁਸੀਂ ਵਰਤ ਵੀ ਰੱਖਦੇ ਹੁੰਦੇ ਹੋ ਸ਼ਿਵਰਾਤਰੀ ਦੇ ਮੌਕੇ ਤੇ?
ਹਾਂਜੀ।
ਅ, ਕਿਵੇਂ ਕਿਵੇਂ ਰੱਖੇ ਦੇ ਵਰਤ?
मतलब हम एक दिन ਭੁੱਖੇ ਰਹਿੰਦੇ, सुबह उठकर फिर शिव जी का जल चढ़ाकर और ਉਹਦੀ ਪੂਜਾ ਕਰਕੇ ਫਿਰ ਇੱਦਾਂ ਰੱਖਦੇ ਵਰਤ।
ਅੱਛਾ, ਤੇ ਕਿੰਨੀ ਦੇਰ ਭੁੱਖੇ ਰਹਿਣਾ ਪੈਂਦਾ?
ਚੌਵੀ ਘੰਟਾ।
ਚੌਵੀ ਘੰਟੇ ਰਹਿ ਲਏ ਸੀ ਭੁੱਖੇ?
ਹਾਂਜੀ। ਯੈਸ।
ਅੱਛਾ, ਹਰ ਸਾਲ ਰੱਖਦੇ ਆ ਜਾਂ?
ਹਾਂਜੀ ਹਾਂਜੀ ਹਾਂਜੀ, ਹਰ ਸਾਲ ਜੀ, ਜਦੋਂ ਜਦੋਂ ਵੀ ਸ਼ਿਵ ਜਬ ਸ਼ਿਵਰਾਤਰੀ ਦਾ ਵਰਤ ਹੁੰਦਾ, ਉਦੋਂ ਹੀ ਰੱਖਦੇ ਹੈ।
ਅੱਛਾ, ਕਿੰਨੀ ਦੇਰ ਹੋ ਗਈ ਰੱਖਦਿਆਂ ਨੂੰ?
ਦੋ ਸਾਲ ਹੋ ਗਏ ਮੈਨੂੰ ਤਾਂ।
ਦੋ ਸਾਲ ਤੋਂ ਰੱਖ ਰਹੇ ਹਾਂ।
ਹਾਂਜੀ।
ਠੀਕ ਹੈ। ਸੋ ਅੱਜ ਸ਼ਿਵਰਾਤਰੀ ਦੀਆਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ।
Thank you. ਕੀ ਨਾਮ ਹੈ ਬੇਟਾ?
ਸਮਿਤੀ ਸ਼ਰਮਾ।
ਅੱਜ ਤੁਸੀਂ ਕਿੱਥੇ ਆਏ ਆ ਪਤਾ?
ਹਾਂਜੀ।
ਕਿੱਥੇ ਆਏ ਹੋ?
ਝਾੜ ਵਾਲੇ ਬਾਬਾ ਜੀ ਦੇ।
ਝਾੜ ਵਾਲੇ ਬਾਬੇ ਦੇ। ਅੱਜ ਇੱਥੇ ਕੀ ਹੈ?
ਇੱਥੇ ਅੱਜ ਭੰਡਾਰਾ ਹੈ ਸ਼ਿਵਰਾ ਹਾਂਜੀ।
ਭੰਡਾਰਾ। ਓਕੇ, ਸ਼ਿਵਰਾਤਰੀ ਕਰਕੇ ਹੈ ਨਾ ਇਹ ਭੰਡਾਰਾ?
ਹਾਂਜੀ।
ਕੱਲ ਸ਼ਿਵਰਾਤਰੀ ਸੀਗੀ, ਤੁਸੀਂ ਵਰਤ ਰੱਖਿਆ ਸੀ?
ਹਾਂਜੀ ਉਹ ਹਾਂਜੀ।
ਅੱਛਾ, ਕੀ ਖਾਧਾ ਸੀ ਫਿਰ?
ਅਸੀਂ ਸਿਰਫ ਪਕੌੜੇ ਰਾਤ ਨੂੰ ਖਾਧੇ ਸੀ ਔਰ ਆਲੂ ਦੇ ਆਲੂ ਦੀ ਸਬਜ਼ੀ।
ਅੱਛਾ, ਤੇ ਭੁੱਖ ਭੁੱਖ ਤਾਂ ਨਹੀਂ ਲੱਗੀ ਸਾਰਾ ਦਿਨ?
ਨਹੀਂ।
ਅੱਛਾ, ਵਰਤ ਪੂਰਾ ਰੱਖਿਆ ਹੈ।
ਹਾਂਜੀ।
ਅੱਗੇ ਵੀ ਰੱਖਦੇ ਹੁੰਦੇ ਆ?
ਨਹੀਂ, ਵਿੱਚ ਅੱਗੇ ਨਹੀਂ ਰੱਖਿਆ, ਅੱਜ ਇਸ ਵਾਰ ਰੱਖਿਆ।
ਪਹਿਲੀ ਵਾਰ ਰੱਖਿਆ ਸੀ।
ਹਾਂਜੀ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਰੇਨੂ ਹੈ ਜੀ।
ਜੀ, ਸੋ ਤੁਸੀਂ ਵੀ ਵਰਤ ਰੱਖਦੇ ਹੁੰਦੇ ਆ?
ਹਾਂਜੀ ਜੀ, ਅਸੀਂ ਹਰ ਸਾਲ ਤੋਂ ਹੀ ਰੱਖਦੇ ਆ, ਬਚਪਨ ਬਚਪਨ ਤੋਂ ਹੀ ਰੱਖਦੇ ਆ ਰਹੇ ਹਾਂ ਜੀ।
ਕਿੰਨੇ ਸਾਲਾਂ ਤੋਂ ਰੱਖਦੇ ਆ ਰਹੇ ਆ? ਬਚਪਨ ਤੋਂ ਰੱਖਦੇ ਆ ਰਹੇ ਆ।
ਹਾਂਜੀ ਹਾਂਜੀ।
ਸੋ ਐਨ ਪੂਰਾ ਨਿਭਾਈ ਦਾ ਵਰਤ ਨੂੰ ਜੀ।
ਹਾਂਜੀ ਹਾਂਜੀ, ਪੂਰਾ ਨਿਭਾਈਦਾ ਜੀ। ਹਾਂਜੀ।
ਸੋ ਕੀ ਖਾਣਾ ਪੀਣਾ ਹੁੰਦਾ ਇਹਦੇ 'ਚ?
ਇਹਦੇ ਵਿੱਚ ਅਸੀਂ ਸ਼ਾਮ ਨੂੰ ਜੀ ਆਲੂ ਦੀ ਸਬਜ਼ੀ ਬਣਾਉਂਦੇ ਆ, ਨਾਲ ਦਹੀਂ ਦੇ ਨਾਲ ਉਹੀ ਖਾ ਲਈਦਾ ਜੀ।
ਜੀ, ਦਿਨ 'ਚ ਸਾਰਾ ਦਿਨ ਭੁੱਖੇ ਰਹਿਣਾ, ਪਾਣੀ ਪੀ ਲੈਂਦੇ ਆ
ਹਾਂਜੀ ਹਾਂਜੀ ਹਾਂਜੀ। ਨਹੀਂ, ਪਾਣੀ ਪੀ ਲੈਂਦੇ ਆ ਜੀ, ਪਾਣੀ ਤਾਂ ਪੀਂਦੇ ਆ।
ਜੀ?
ਹਾਂਜੀ ਹਾਂਜੀ।
ਓਕੇ ਜੀ, thank you.
Thank you ਜੀ, thank you so ਮਚ.
Shivratri ਦੀਆਂ ਮੁਬਾਰਕਾਂ ਜੀ ਤੁਹਾਨੂੰ।
ਹਾਂਜੀ ਜੀ, ਤੁਹਾਨੂੰ ਵੀ ਬਹੁਤ ਬਹੁਤ।
ਪੰਡਿਤ ਜੀ ਵਿਪਨ ਜੀ, ਅੱਜ ਝਾੜ ਵਾਲਾ ਬਾਬਾ ਜੀ ਦੇ ਜੋ ਭੰਡਾਰਾ ਕੀਤਾ ਗਿਆ, ਇਹਦੇ ਬਾਰੇ ਜਾਣਕਾਰੀ ਦਿਓ।
हर हर महादेव, ओम नमः शिवाय। ये शिवरात्रि के उपलक्ष्य में सालाना भंडारा किया जाता है सभी नगर के सहयोग से, और हमारे सदस्य सेवादार हैं कुछ कमेटी के, पम्मा प्रधान जी, मोनू विनायक और विजय चौधरी, काका चौधरी, इन सब लोगों के सहयोग से और नगर के सहयोग से सालाना भंडारा किया जाता है और भंडारा सभी लोगों को छकाया जाता है। परमात्मा की कृपा से हवन पूजन भी होता है, उस इसलिए कि नगर सुखी में सुख में रहे और नगरवासी सुख में रहें। भगवान से, भोले बाबा से यही कामना करते हैं और सुखमय जीवन सबका बीते, किसी के घर में दुख दरिद्र का, का ना, नाम ना हो और परमात्मा सबको सुख रखे, यही परमात्मा भोले बाबा से कृपा करते हैं। और आपके सहयोग से, आपके माध्यम से धीमान जी, हमें तरह तरह की दूर दूर तक के न्यूज़ देखने को मिलते हैं। आपका बहुत बहुत धन्यवाद। जय ओम नमः शिवाय, ओम नमः शिवाय।
ਨੀਟਾ ਜੱਸਲ ਜੀ, ਤੁਸੀਂ ਵੀ ਅੱਜ ਇੱਥੇ ਸ਼ਿਰਕਤ ਕੀਤੀ ਹੈ, ਸੋ ਭਜਨ ਵੀ ਆਪਣੇ ਗਾਏ ਹੈ, ਕੀਰਤਨ ਕੀਤਾ, ਸੋ ਤੁਸੀਂ ਇਸ ਦੇ ਬਾਰੇ ਮਤਲਬ ਕਿ ਕੀ ਕਹੋਗੇ? ਤੁਸੀਂ ਹਰ ਸਾਲ ਇੱਥੇ ਹਾਜ਼ਰੀ ਲਵਾਉਂਦੇ ਹੋ।
ਸਭ ਤੋਂ ਪਹਿਲਾਂ ਜੀ ਹਰ ਹਰ ਮਹਾਦੇਵ ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ A DHIMAN CHANNEL ਔਰ ਸਾਡੇ ਵੱਡੇ ਭਾਜੀ ਅਮਰਜੀਤ ਧੀਮਾਨ ਸਾਹਿਬ, ਜੋ ਇਸ ਪੂਰੇ ਕਾਰਜਕ੍ਰਮ ਨੂੰ ਕਵਰ ਕਰ ਰਹੇ ਹੈ। ਜੋ ਪੰਡਿਤ ਜੀ ਨੇ ਡਿਊਟੀ ਲਾਈ ਸਾਡੀ ਅੱਜ ਕੀਰਤਨ ਦੀ ਜੀ, ਸੋ ਕੀਰਤਨ ਕੀਤਾ ਅੱਜ ਔਰ ਮੇਰੇ ਨਾਲ ਮੇਰਾ ਵੀਰ ਵਰਿੰਦਰ ਵਿੱਕੀ, ਉਹਨਾਂ ਨੇ ਵੀ ਹਾਜ਼ਰੀ ਭਰੀਆਂ। ਔਰ ਇਹੀ ਦੁਆ ਕਰਦੇ ਹਾਂ ਕਿ ਜਿੰਨੀ ਵੀ ਸੰਗਤ ਆਈ ਹੈ, ਸਭ ਦੇ ਬੇੜੇ ਬਾਬਾ ਜੀ ਪਾਰ ਕਰਨ ਔਰ ਸ਼ਹਿਰ ਦਾ ਭਲਾ ਹੋਵੇ। ਬੋਲ ਸੱਚੇ ਦਰਬਾਰ ਕੀ ਜੈ।